ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਬਹੁਤ ਸਾਰੇ ਕਿਸਾਨ ਭਰਾਵਾਂ ਦਾ ਵੀ ਅੱਗ ਨਾਲ ਕਣਕ ਮੱਚ ਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹਦੇ ਉੱਤੇ ਮੈਂ ਇੱਕ ਛੋਟਾ ਜਿਹਾ ਆਪਦਾ ਵਿਚਾਰ ਦੱਸਣਾ ਚਾਹੁੰਦਾ ਗਾ ਵੀ ਬਾਕੀ ਤਾਂ ਸਾਰੇ ਹੀ ਸਿਆਣੇ ਹੋ ਯਾਰ, ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਫੋਲੋ ਜ਼ਰੂਰ ਕਰ ਲਓ। ਜੇ ਇੱਕ ਗੱਲ 'ਚ ਵੀ ਮੇਰੇ 'ਚ ਦਮ ਲੱਗਿਆ, ਨਹੀਂ ਰਹਿਣ ਦਿਓ ਯਾਰ, ਕੋਈ ਚੱਕਰ ਨਹੀਂ ਹੈ ਨਾ। ਤੇ ਬਈ ਇਹਦੇ ਵਿੱਚ ਮੇਰਾ ਐਂ ਸੋਚਿਆ ਕਿ ਇੱਕ ਛੋਟਾ ਜਿਹਾ ਵੀ ਜਿਹੜਾ ਮੇਰਾ ਵਿਚਾਰ ਆ, ਜੇ ਕੋਈ ਬੰਦਾ ਲਾਗੂ, ਕੋਈ ਪਿੰਡ 'ਚ ਪੰਚਾਇਤ ਸੁਣ ਕੇ ਵੀਡੀਓ ਪੰਚਾਇਤ ਲਾਗੂ ਕਰਨਾ ਚਾਹੁੰਦੀ ਆ, ਕਰ ਸਕਦੀ ਆ, ਤਾਂ ਬਈ ਯਾਰ ਮੈਂ ਉਹਨਾਂ ਦਾ ਧੰਨਵਾਦੀ ਹੋਊਂਗਾ। ਤੇ ਹੁਣ ਤੁਸੀਂ ਦੇਖ ਲਓ ਯਾਰ, ਸਰਕਾਰਾਂ ਸਰਕੂਰਾਂ ਤਾਂ ਆਪਾਂ ਨੂੰ ਕੁਛ ਨਹੀਂ ਦੇ ਰਹੀਆਂ। ਵੀ ਮੈਂ ਐਵੇਂ ਕਹਿੰਦਾ ਵੀ ਸਰਕਾਰ ਆਪਣੀ ਬਾਂਹ ਫੜੂ ਜਾਂ ਕੁਛ ਹੋਰ ਹੋਊ, ਇਹ ਤਾਂ ਬਈ ਆਪਾਂ ਨੂੰ ਆਪਦੀ ਆਪ ਹਿੰਮਤ ਕਰਨੀ ਪਊ। ਮੈਂ ਤਾਂ ਐਂ ਕਹਿਣਾ ਵੀ ਇੱਕ ਕਮੇਟੀ ਬਣਾ ਲੈਣ ਪਿੰਡ 'ਚ 10-20 ਬੰਦੇ ਸਿਆਣੇ ਇਕੱਠੇ ਹੋ ਕੇ, ਹੈ ਨਾ, ਕਮੇਟੀ ਬਣਾ ਕੇ ਹਰੇਕ 6 ਮਹੀਨਿਆਂ ਬਾਅਦ ਜਾਂ ਸਾਲ ਬਾਅਦ ਵੀ ਪੈਸੇ ਇਕੱਠੇ ਕਰ ਲੈਣ ਕਿੱਲਿਆਂ ਮਗਰ, 100-100 ਜਾਂ 2-200 ਜਾਂ 5-500, ਕਿੰਨੇ ਵੀ ਪੈਸੇ ਆਪਦੇ ਹਿਸਾਬ ਨਾਲ ਰੱਖ ਕੇ ਇਕੱਠੇ ਕਰਕੇ ਉਹ ਇੱਕ ਖਾਤਾ ਖੁਲ੍ਹਾ ਲੈਣ, ਉਹਦੇ ਵਿੱਚ ਰੱਖ ਲੈਣ। ਰੱਖ ਕੇ ਤੇ ਜੇ ਕਿਸੇ ਭਰਾ ਦਾ ਨੁਕਸਾਨ ਹੁੰਦਾ, ਹੈ ਨਾ, ਵੀ ਇਹ ਮੇਰਾ ਵਿਚਾਰ ਆ ਛੋਟਾ ਜਿਹਾ, ਜੇ ਕਿਸੇ ਨੂੰ ਚੰਗਾ ਲੱਗਿਆ ਬਈ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਵੀ ਜੇ ਕਿਸੇ ਭਰਾ ਦਾ ਨੁਕਸਾਨ ਹੁੰਦਾ, ਕਿਸੇ ਗਰੀਬ ਬੰਦੇ ਦੀ ਜਾਂ ਠੇਕੇ ਵਾਲੀ ਦੀ ਜਾਂ ਕਿਸੇ ਵੀ ਯਾਰ ਵੀ ਕੋਈ ਫਸਲ ਦਾ ਨੁਕਸਾਨ ਹੁੰਦਾ, ਕੁਛ ਵੀ ਹੁੰਦਾ ਵੀ ਕਿਸੇ ਵੀ ਤਰੀਕੇ ਨਾਲ, ਵੀ ਉਹਨੂੰ ਜਿੰਨੇ ਕੁ ਪੈਸੇ ਦੀ ਉਹਦੀ ਫਸਲ ਆ, ਵੀ ਉਨੇ ਕੁ ਪੈਸੇ ਉਹ ਪੈਸਿਆਂ ਦੇ ਵਿੱਚੋਂ ਦੇ ਦਿਆ ਕਰਨ। ਵੀ ਹਰੇਕ ਸਾਲ ਹੀ ਉਹ ਪੈਸੇ ਇਕੱਠੇ ਕਰਕੇ ਰੱਖੀ ਜਾਇਆ ਕਰਨ, ਵੀ 10-20 ਲੱਖ ਰੁਪਏ ਦਾ ਇਕੱਠਾ ਹੋ ਗਿਆ ਜਾਂ ਪਿਆਰ ਹੋਊ ਹੋਣਾ ਵੀ, ਪਰ ਬੰਦੇ ਚੰਗੇ ਹੋਣ, ਵੀ ਕੋਈ ਇੱਕ ਬੰਦੇ ਹੀ ਨਾ ਸਾਰੇ ਪੈਸੇ ਖਾ ਜੇ। ਤੇ ਸਿਆਣੇ ਬੰਦੇ ਚਾਰ ਵਿਚਾਰ ਬਣਾ ਕੇ ਤੇ ਵੀ ਉਹ ਦੇਖ ਲੈਣ ਵੀ ਆਪਾਂ ਐਂ ਕਰਕੇ ਵੀ ਇੱਕ ਸਾਲ ਬਾਅਦ ਜਾਂ 6 ਮਹੀਨਿਆਂ ਬਾਅਦ ਵੀ ਇੱਕ ਰਕਮ ਦਾ ਯਾਰ ਜੇ ਕਿਸੇ ਦੀ ਆਪਣੇ ਸਾਰੇ ਪਿੰਡ ਦੀ ਫਸਲ ਦਾ ਬੀਮਾ ਬਣ ਜੂ ਉਹ, ਜੇ ਕਿਸੇ ਇੱਕ ਭਰਾ ਦਾ ਨੁਕਸਾਨ ਹੁੰਦਾ ਗਾ। ਹੁਣ ਜਿਵੇਂ ਇੱਥੇ ਸਾਡੇ ਪਿੰਡ ਨਾਲ ਘੜੇਲੀ 4-5 ਕਿੱਲੇ ਠੇਕੇ 'ਤੇ ਵਾਹਣ ਸੀ ਵਿਚਾਰੇ ਕੋਲੇ, ਉਹਦੀ ਕਣਕ ਮੱਚ ਗਈ। ਤੇ ਹੁਣ ਜੇ ਐਂ ਪੈਸੇ ਇਕੱਠੇ ਕਰਕੇ ਆਪਣੇ ਕੋਲ ਰੱਖੇ ਹੁੰਦੇ, ਹੈ ਨਾ, ਆਪਾਂ ਉਹਨੂੰ ਦੇ ਦਿੰਦੇ, ਜਿਵੇਂ 50,000 ਦੀ ਕਿੱਲੇ 'ਚ ਜਾਂ 55,000 ਦੀ ਕਿੱਲੇ 'ਚ ਕਣਕ ਹੋਈ ਆ, ਹੈ ਨਾ, ਤੇ ਉਹਨੂੰ ਆਪਾਂ ਦੇ ਦਿੰਦੇ। ਤੇ ਨਾਲੇ ਤਾਂ ਵਿਚਾਰੇ ਦਾ ਉਹਦਾ ਟਾਈਮ ਪਾਸ ਹੋ ਜਾਂਦਾ 6 ਮਹੀਨੇ, ਤੇ ਨਾਲੇ ਆਪਾਂ ਨੂੰ ਵੀ ਐਂ ਸਿਕਿਉਰਿਟੀ ਜਿਹੀ ਰਹੂ ਵੀ ਚੱਲ ਕੋਈ ਗੱਲ ਨਹੀਂ ਵੀ ਯਾਰ ਜੇ ਕਿਸੇ ਦਾ ਮਾੜਾ ਮੋਟਾ ਨੁਕਸਾਨ ਹੁੰਦਾ ਤਾਂ ਆਪਾਂ ਭਰਪਾਈ ਕਰ ਲਾਂਗੇ, ਹੈ ਨਾ। ਵੀ ਹੁਣ ਉਹ ਸਰਕਾਰਾਂ ਸਰਕੂਰਾਂ ਵਾਲਾ ਤਾਂ ਕੰਮ ਗਿਆ ਦੂਰ ਆ, ਉਹ ਤਾਂ ਨਾ ਹੀ ਆਪਾਂ ਨੂੰ ਸਰਕਾਰ ਕੋਈ ਮਦਦ ਕਰੇ, ਨਾ ਹੀ ਆਪਾਂ ਮੰਗੀਏ, ਉਹਨਾਂ ਤੋਂ ਲੋੜ ਹੀ ਨਹੀਂ ਯਾਰ। ਜੇ ਥੋੜ੍ਹੇ ਥੋੜ੍ਹੇ ਨਾਲ ਹਜ਼ਾਰ ਹਜ਼ਾਰ ਨਾਲ ਯਾਰ ਆਪਾਂ ਨੂੰ ਫਰਕ ਨਹੀਂ ਪੈਂਦਾ, ਹੈ ਨਾ। ਜੇ 6 ਮਹੀਨੇ ਤੋਂ ਜਾਂ ਸਾਲ ਤੋਂ ਵੀ ਫਸਲ ਆਈ ਤੋਂ, ਜਿਵੇਂ ਆਪਾਂ ਡੇਰੇ ਦੀ ਬਾਂਸ ਪਾਉਣੇ ਹੁੰਦੇ ਹੈਗੇ ਜਾਂ ਹੋਰ ਕੋਈ ਸਾਂਝਾ ਕੰਮ ਕਰ ਦਿੰਦੇ ਹਾਂ, ਸਾਂਝੇ ਪੈਸੇ ਇਕੱਠੇ ਕਰਕੇ ਜਾਂ ਜਿਵੇਂ ਕਿਸਾਨ ਯੂਨੀਅਨ ਵਾਲਿਆਂ ਨੂੰ ਆਪਾਂ ਦਿੰਦੇ ਹੀ ਰਹੇ ਹਾਂ ਇਕੱਠੇ ਕਰਕੇ, ਉਸ ਲੋੜ 'ਤੇ ਰੱਖੇ ਜਾਣ। ਤੇ ਨਾਲੇ ਤਾਂ ਯਾਰ ਕਿਸੇ ਗਰੀਬ ਬੰਦੇ ਦਾ ਭਲਾ ਹੋ ਜਾਊਗਾ। ਵੀ ਯਾਰ ਵਿੱਚ ਕੋਈ ਸ਼ਰਤਾਂ ਰੱਖ ਲਓ ਉਹਦੇ ਵੀ ਯਾਰ ਜੇ ਬੰਦੇ ਦਾ ਆਹ ਨੁਕਸਾਨ ਹੋਊ ਤਾਂ ਬਾਈ ਪੈਸੇ ਮਿਲਣਗੇ, ਵੀ ਹਰੇਕ ਬੰਦੇ ਹੀ ਨਾ ਕਿਤੇ ਆ ਕੇ ਜੇ ਕਿਸੇ ਦੀ ਕਣਕ ਡਿੱਗ ਪਈ ਉਹ ਵੀ ਆ ਕੇ ਕਹਿ ਦੇ ਵੀ ਭਾਈ ਮੈਨੂੰ ਦਿਓ ਪੈਸੇ, ਮੇਰੇ ਤਾਂ ਆਹ ਨੁਕਸਾਨ ਹੋ ਗਿਆ, ਹੈ ਨਾ। ਜਿਵੇਂ ਕਿਸੇ ਦੀ ਅੱਗ ਨਾਲ ਕਣਕ ਮੱਚ ਗਈ ਜਾਂ ਕੁਛ ਵੀ ਨੁਕਸਾਨ ਹੋ ਗਿਆ, ਵੀ ਉਹ ਹਿਸਾਬ ਨਾਲ ਯਾਰ ਚਾਰ ਬੰਦੇ ਬਹਿ ਕੇ ਵਿਚਾਰ ਬਣਾ ਕੇ ਉਹਨੂੰ ਪੈਸੇ ਦੇ ਤੇ, ਤੇ ਨਾਲੇ ਤਾਂ ਆੜੇ ਦਾ ਟਾਈਮ ਪਾਸ ਵਧੀਆ ਹੋ ਜੂ, 6 ਮਹੀਨੇ ਲੰਘ ਜਾ ਕਰਨਗੇ, ਤੇ ਨਾਲੇ ਯਾਰ ਸਾਰੇ ਪਿੰਡ ਨੂੰ ਥੋੜ੍ਹੇ ਥੋੜ੍ਹੇ ਪੈਸੇ ਨਾਲ ਫਰਕ ਕੋਈ ਨਹੀਂ ਪੈਂਦਾ।
ਇਹ ਮੇਰਾ ਛੋਟਾ ਜਿਹਾ ਵਿਚਾਰ ਸੀ ਵੀ ਜੇ ਕੋਈ ਵੀਡੀਓ ਮੇਰੇ ਭਰਾ ਦੇਖਦਾ ਗਾ ਹਨਾ, ਚੰਗੀ ਲੱਗਦੀ ਆ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕੋਈ ਪੰਚਾਇਤ ਮਤਾ ਪਾ ਕੇ ਇਸ ਤਰ੍ਹਾਂ ਦੀ ਕਮੇਟੀ ਬਣਾਉਂਦੀ ਹੈ ਯਾਰ, ਮੈਂ ਵੀਡੀਓ ਵੀ ਉਹਨਾਂ ਦੀ ਫ੍ਰੀ ਬਣਾ ਕੇ ਜਾਊਂਗਾ ਆ ਕੇ। ਤੇ ਹੋਰ ਜਾਣਕਾਰੀ ਲਈ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਸਾਰੇ ਭਰਾਵਾਂ ਦਾ।